ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ welcome ਹੈ ਸਭ ਦਾ ਸਾਡੇ YouTube channel ਤੇ Amritsariya mal jain ਵੱਲੋਂ। ਸੋ ਸਪੈਸ਼ਲ suits ਲੈ ਕੇ ਆਇਆ ਤੁਹਾਡੇ ਵਾਸਤੇ Ramtex brand ਦੇ, digital print ਤੇ ਵਿਦ ਬਾਟਮ ਤੇ ਵਰਕ, ਡਿਜ਼ਾਇਨਰ ਬੁਟੀਕ ਸਟਾਈਲ ਦੇ ਪੀਸ ਆਇਆ ਬੜੇ ਪਿਆਰੇ। ਵੀਡੀਓ ਲਾਸਟ ਤੱਕ ਦੇਖਿਓ। ਪਹਿਲਾਂ ਤਾਂ ਬੇਨਤੀ ਹੈ ਸਭ ਨੂੰ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਪ੍ਰੈਸ ਕਰ ਦਿਓ। ਬਹੁਤ ਸੋਹਣੀ ਆਈਟਮ ਲੈ ਕੇ ਆਇਆ ਸਪੈਸ਼ਲ ਤੁਹਾਡੇ ਵਾਸਤੇ। ਆਈਟਮ ਚੈੱਕ ਕਰਨਾ, ਬੜੀ ਪਿਆਰੀ ਆਈਟਮ ਹੈ, ਸਪੈਸ਼ਲ ਪੀਸ ਲੈ ਕੇ ਆਇਆ ਮੈਂ ਤੁਹਾਨੂੰ। ਵੀਡੀਓ ਲਾਸਟ ਤੱਕ ਦੇਖਿਓ। ਆ ਚੈੱਕ ਕਰੋ, ਆ digital print ਆਏਗਾ ਜੀ, ਸਾਰਾ ਲੈਸ ਵਰਕ ਦਾ ਕੰਮ ਹੈ, ਬੜੀ ਪਿਆਰੀ ਆਈਟਮ ਹੈ। ਬਾਰਡਰ ਤੇ ਸਾਰਾ ਥ੍ਰੈਡ ਦਾ ਕੰਮ ਹੈ, ਬਿਊਟੀਫੁਲ ਆਈਟਮ ਹੈ, ਪ੍ਰੀਮੀਅਮ ਕੁਆਲਿਟੀ Ramtex brand ਜੀ, ਨਾਮ ਹੀ ਕਾਫੀ ਹੈ। ਸਪੈਸ਼ਲ ਆਰਟੀਕਲ ਹੈ Ramtex brand ਦਾ। ਆ ਦੇਖੋ, ਆ ਮੋਹਰ ਲੱਗੀ ਹੋਈ ਹੈ Ramtex ਦੀ, ਬਿਊਟੀਫੁਲ ਆਰਟੀਕਲ ਹੈ। ਉਸ ਤੋਂ ਬਾਅਦ ਚੈੱਕ ਕਰੋ, ਆ ਬਾਜੂ ਤੇ ਡਿਜ਼ਾਈਨਿੰਗ ਹੈ, ਇਹ ਜਾਰਜਟ ਦੀਆਂ ਬਾਜੂ ਨੇ। ਜੇ ਅਗਰ ਤੁਸੀਂ ਜਾਰਜਟ ਦੀਆਂ ਬਾਜੂ ਨਹੀਂ ਰੱਖਣਾ ਚਾਹੁੰਦੇ ਤਾਂ ਤੁਸੀਂ ਪ੍ਰਿੰਟ ਵੀ ਕੱਢ ਸਕਦੇ ਹੋ ਵਿੱਚੋਂ, ਇਹ ਐਕਸਟਰਾ ਦਿੱਤੀਆਂ ਹੋਈਆਂ ਨੇ। ਲਓ ਜੀ, ਬੜੀ ਪਿਆਰੀ ਆਈਟਮ ਹੈ Ramtex brand ਜੀ। 3 ਤੋਂ 3.5 ਮੀਟਰ ਦੀ ਇਕੱਲੀ ਸ਼ਰਟ ਦਾ ਫੈਬਰਿਕ ਹੀ ਆਉਂਦਾ ਜੀ, 3 ਮੀਟਰ ਦਾ ਸ਼ਰਟ ਦਾ ਫੈਬਰਿਕ ਹੈ। ਉਸ ਤੋਂ ਬਾਅਦ ਚੈੱਕ ਕਰੋ ਸਲਵਾਰ, ਇਹਦੇ ਨਾਲ ਆਫ ਵਾਈਟ ਕਰੀਮ ਕਲਰ ਦੀ ਸਲਵਾਰ ਆਏਗੀ, ਪ੍ਰੀਮੀਅਮ ਕੁਆਲਿਟੀ ਦੀ, ਪਿਓਰ ਕਾਟਨ ਦੀ। ਸਲਵਾਰ ਤੇ ਸਾਰਾ ਕਢਾਈ ਕਰੀ ਹੋਈ ਹੈ। ਆ ਬਾਟਮ ਤੇ ਕੰਮ ਆਏਗਾ, ਬੜਾ ਪਿਆਰਾ ਥ੍ਰੈਡ ਦਾ ਕੰਮ ਕਰਾਇਆ, ਕੰਮ ਦੀ ਸਫਾਈ ਚੈੱਕ ਕਰੋ ਕਿੰਨੀ ਪਿਆਰੀ ਹੈ। ਲਓ ਜੀ, ਉਸ ਤੋਂ ਬਾਅਦ ਚੈੱਕ ਕਰੋ ਦੁਪੱਟਾ, ਇਹਦਾ ਦੁਪੱਟਾ ਆਏਗਾ ਜੀ ਪਿਓਰ ਟੈਬੀ ਮੋਡਲ ਦਾ, ਪਿਓਰ ਟੈਬੀ ਮੋਡਲ ਦਾ ਦੁਪੱਟਾ ਆਏਗਾ, ਬੜਾ ਪਿਆਰਾ, ਚੈੱਕ ਕਰੋ, ਬਿਊਟੀਫੁਲ ਦੁਪੱਟਾ ਜੀ। ਸਪੈਸ਼ਲ ਸਪੈਸ਼ਲ ਆਰਟੀਕਲ ਲੈ ਕੇ ਆਇਆ ਤੁਹਾਡੇ ਵਾਸਤੇ, ਅਲਟੀਮੇਟ ਆਰਟੀਕਲ ਹੈ। ਇਸ ਦੇ ਵਿੱਚ ਤੁਹਾਨੂੰ ਕਲਰ ਸ਼ੇਡ ਮਿਲਣਗੇ ਬੜੇ ਪਿਆਰੇ। ਇੱਕ ਕਲਰ ਮਿਲੂਗਾ ਇਸ ਦੇ ਵਿੱਚ ਤੁਹਾਨੂੰ ਆਹ ਵਾਲਾ, ਇਹ ਆਏਗਾ ਪਰਪਲ ਕਲਰ। ਚਾਰੇ ਰੰਗ ਸੋਹਣੇ ਨੇ। ਪਰਪਲ ਕਲਰ ਆ ਗਿਆ, ਆ ਦੇਖੋ ਕਿੰਨਾ ਪਿਆਰਾ ਕਲਰ ਹੈ, ਡੀਸੈਂਟ ਕਲਰ ਹੈ। ਦੁਪੱਟਾ ਸੇਮ ਹੀ ਆਏਗਾ। ਅਗਰ ਸੂਟ ਸੋਹਣੇ ਲੱਗੇ ਤਾਂ ਲਾਈਕ ਕਮੈਂਟ ਜ਼ਰੂਰ ਕਰਨਾ ਜੀ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਹਰ ਇੱਕ ਐਦਾਂ ਦੇ ਸੂਟਾਂ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਲਓ ਜੀ, ਚੈੱਕ ਕਰੋ ਥਰਡ ਕਲਰ, ਥਰਡ ਕਲਰ ਕਿੰਨਾ ਪਿਆਰਾ ਆ। ਮਾਡਲ ਨੇ ਪੀਸ ਪਾਇਆ, ਚੈੱਕ ਕਰੋ ਕਿੰਨਾ ਪਿਆਰਾ ਲੱਗ ਰਿਹਾ, ਦੇਖੋ ਸਪੈਸ਼ਲ ਪੀਸ ਹੈ। ਆਹ ਕਲਰ ਦੇਖੋ ਕਿੰਨਾ ਪਿਆਰਾ, ਸਪੈਸ਼ਲ ਸਮਰ ਦਾ ਲੇਟੈਸਟ ਕਲਰ, ਟ੍ਰੈਂਡਿੰਗ ਕਲਰ। ਲਓ ਜੀ, ਸੀ ਗ੍ਰੀਨ ਕਲਰ, ਬਿਲਕੁਲ ਨਵਾਂ ਕਲਰ, ਬਿਊਟੀਫੁਲ ਕਲਰ ਆਏਗਾ ਜੀ। ਆ ਬਾਟਮ ਆ ਗਈ ਜੀ, ਸੇਮ ਕਰੀਮ ਕਲਰ ਦੀ ਬਾਟਮ ਆਏਗੀ ਸਭ ਨਾਲ। ਦੁਪੱਟੇ ਬੜੇ ਪਿਆਰੇ ਨੇ, ਸਪੈਸ਼ਲ ਦੁਪੱਟੇ ਨੇ, ਪਿਓਰ ਟੈਬੀ ਮੋਡਲ ਦਾ ਇਸ ਟਾਈਮ ਦਾ ਟ੍ਰੈਂਡਿੰਗ ਫੈਬਰਿਕ ਲੱਗਿਆ ਹੋਇਆ ਦੁਪੱਟੇ ਦਾ। ਲਓ ਜੀ, ਚੈੱਕ ਕਰੋ, ਐਦਾਂ ਦੇ ਸੂਟ ਸਿਰਫ ਮਿਲਨੇ Amritsariya mal jain ਵਾਲਿਆਂ ਤੋਂ ਆ, ਕਿਉਂਕਿ ਬਹੁਤ ਸੋਚ ਸਮਝ ਕੇ ਆਈਟਮਾਂ ਪਰਚੇਜ਼ ਕਰੀ ਦੀਆਂ ਤੁਹਾਡੇ ਵਾਸਤੇ। 100 ਚੋਂ 10 ਪੀਸ ਛਾਂਟ ਕੇ ਲੈ ਕੇ ਆਉਨੇ ਆ ਸਿਰਫ ਤੁਹਾਡੇ ਵਾਸਤੇ, ਅੱਗੇ ਤੁਸੀਂ ਵੀ ਛਾਂਟ ਕੇ ਲੈਣਾ, ਸੋ ਚੁਆਇਸ ਜ਼ਿਆਦਾ ਹੋ ਜਾਂਦੀ ਹੈ। ਇੱਕ ਪਹਿਲਾਂ ਸਾਡੀ ਹੋ ਜਾਂਦੀ ਹੈ, ਬਾਅਦ ਚ ਤੁਹਾਡੀ ਹੋ ਜਾਂਦੀ ਹੈ। ਸੋ ਆਈਟਮਾਂ ਆਪਾਂ ਕਲਾਸਿਕ ਹੀ ਲੈ ਕੇ ਆਉਣੀਆਂ ਨੇ ਹਰ ਵਾਰ ਤੁਹਾਡੇ ਵਾਸਤੇ। ਬਸ ਤੁਸੀਂ ਪਿਆਰ ਦਿੰਦੇ ਰਹੋ, ਲਾਈਕ ਕਰਦੇ ਰਹੋ, ਕਮੈਂਟ ਕਰਦੇ ਰਹੋ, ਸ਼ੇਅਰ ਕਰਦੇ ਰਹੋ, ਸਬਸਕ੍ਰਾਈਬ ਕਰਦੇ ਰਹੋ, ਤਾਂ ਕਿ ਹਰ ਇੱਕ ਸੂਟ, ਹਰ ਇੱਕ ਸੂਟ, ਕੱਲਾ ਕੱਲਾ ਸੂਟ ਤੁਹਾਡੇ ਤੱਕ ਪਹੁੰਚੇ ਸਾਡਾ। ਸਾਡੀ ਵੈਰਾਈਟੀ ਕਿਵੇਂ ਲੱਗਦੀ ਹੈ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ, ਔਰ ਕਿੱਥੋਂ ਕਿੱਥੋਂ ਤੁਸੀਂ ਜੁਆਇਨ ਕਰਦੇ ਹੋ, ਕਿੱਥੋਂ ਕਿੱਥੋਂ ਤੁਸੀਂ ਦੇਖਦੇ ਹੋ, ਕਿਹੜੇ ਸ਼ਹਿਰ ਤੋਂ ਤੁਸੀਂ, ਕਿਹੜੇ ਪਿੰਡ ਤੋਂ ਦੇਖਦੇ ਹੋ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। Thank you so much ਜੀ। ਅਗਰ ਕੋਈ ਵੀ ਪੀਸ ਤੁਹਾਨੂੰ ਚਾਹੀਦਾ ਹੋਇਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਕਰਨਾ WhatsApp ਤੇ।
ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਪਾਇਆ ਹੋਇਆ, ਬਾਕੀ ਮੈਂ ਨੰਬਰ ਮੈਂਸ਼ਨ ਕਰ ਦਿੰਦਾ: 7837015332, 8528300084, 7837015332, 8528300084। ਆ ਸਾਡੇ ਦੋ ਨੰਬਰਾਂ ਤੁਸੀਂ WhatsApp ਤੇ ਮੈਸੇਜ ਕਰ ਸਕਦੇ ਹੋ ਆਨਲਾਈਨ ਲਈ। ਬਾਕੀ ਜੇ ਕਿਸੇ ਨੇ ਵਿਜ਼ਿਟ ਕਰਨਾ ਹੈ ਤਾਂ ਵਿਜ਼ਿਟ ਲਈ ਸਾਡਾ ਐਡਰੈਸ ਹੈਗਾ ਜੀ Amritsariya mal jain, ਮਿੰਟੇ ਦੀ ਹੱਟੀ, ਸਬਜ਼ੀ ਮੰਡੀ, near Gandhi Ground, Samana, district Patiala. Thank you so much.